ਬਹੁਤ ਲੰਬਾ ਸਮਾਂ ਉਡੀਕ ਕਰਨੀ ਪਈ ਅੱਜ ਦੀ ਇਸ ਮੀਟਿੰਗ ਵਿੱਚ ਐਸ ਕੇ ਵੱਲੋਂ ਸਰ ਜਗENDER ਸਿੰਘ ਉਗਰਾਹਾ ਬਲਬੀਰ ਸਿੰਘ ਰਾਜੇਵਾਲ ਹਰਿੰਦਰ ਸਿੰਘ ਲਖਵਾਲ ਸਰ ਰਮਿੰਦਰ ਸਿੰਘ ਪਟਿਆਲਾ ਤੇ ਸਰ ਚੰਡਾ ਸਿੰਘ ਦੇਠੂਕੇ ਕਿਸਾਨ ਮਜ਼ਦੂਰ ਮੋਰਚੇ ਵੱਲੋਂ ਸਰ ਸਰਵਲ ਸਿੰਘ ਕੰਦੇਰ ਸਰ ਜਸਵਿੰਦਰ ਸਿੰਘ ਲੰਗਵਾਲ ਸਰ ਮਨਜੀਤ ਸਿੰਘ ਰਾਏ ਬੀਬੀ ਸੁਖਵਿੰਦਰ ਕੌਰ ਰਣਜੀਤ ਸਿੰਘ ਸਰ ਦਲਬਾਗ ਮਨੀਸ਼ ਸਿੰਘ ਰਾਜੂ ਸਰ ਦਲਵਾਇਸੀ ਜਿਲ ਸਰ ਤੇਜਵੀਰ ਸਿੰਘ ਪੇਸ਼ੀ ਅਨੰਦ ਕੁਮਾਰ ਤਾਮਿਲਨਾਡੂ ਤੋਂ ਇਹ ਸੱਜਣ ਹਾਜ਼ਰ ਹੋਏ ਤੇ ਹੁਣ ਮੈਂ ਬੇਨਤੀ ਕਰਾਂ ਗੁਰਰਾਹਾ ਸਾਹਿਬ ਗੱਲ ਕਰੀਏ ਦੇਖੋ ਸਾਥੀਓ ਅੱਜ ਦੀ ਜਿਹੜੀ ਮੀਟਿੰਗ ਹੋਈ ਹੈ ਸਾਡੀ ਏਕਤਾ ਦੇ ਧੰਦੇ ਵਿੱਚ ਅਸੀਂ ਦੋ ਫਾਰਮ ਹਾਜ਼ਰਾਂ ਸਾਡਾ ਤੀਜਾ ਫਾਰਮ ਹੈ ਜਿਹੜਾ ਗੈਰ ਰਾਜਨੀਤਿਕ ਸੰਯੁਕਤ ਮੋਰਚਾ ਗੈਰ ਰਾਜਨੀਤਿਕ ਉਹ ਕਿਸੇ ਕਾਰਨਾਂ ਕਰਕੇ ਹਾਜ਼ਰ ਨਹੀਂ ਹੋ ਸਕੇ ਇਸ ਕਰਕੇ ਅਸੀਂ ਦੋ ਫਰਮਾਂ ਨੇ ਅੱਜ ਦੀ ਮੀਟਿੰਗ ਦੇ ਤੇ ਇਕਤਾ ਤੇ ਲੰਮੀ ਚਰਚਾ ਕੀਤੀ ਹੈ ਅਸੀਂ ਲੰਮੀ ਚਰਚਾ ਤੋਂ ਬਾਅਦ ਇਸ ਛੱਤੇ ਤੇ ਪਹੁੰਚਿਆ ਕਿ ਅੱਜ ਦੀ ਘੜੀ ਦੇ ਵਿੱਚ ਅਸੀਂ ਤਾਲਮੀਰ ਮੇਂ ਇਕਤਾ ਸੱਦੇ ਦੇਣ ਦਿੱਤੇ ਜਾ ਸਕਦੇ ਇੱਥੇ ਸਾਡੀ ਸਹਿਮਤੀ ਬਣੀ ਹੈ ਵੀ ਇਹ ਹੋ ਸਕਦੇ ਆ ਇਰ ਤੁਸੀਂ ਇਧਰ ਆਉਂਦੇ ਪਰ ਇਹ ਤਾਲਮਿਲ ਵਿੱਚ ਸੱਦੇ ਨੂੰ ਫਾਈਨਲ ਰੂਪ ਦੇਣ ਦੀ ਖਾਤਰ ਸਾਡਾ ਕੋਰ ਮੱਜ ਪੂਰਾ ਨਹੀਂ ਪੀਜਾ ਫੋਰਸ ਤਾਂ ਸਾਡੇ ਸ਼ਾਮਲ ਨਹੀਂ ਸਾਡੇ ਸਾਥੀ ਕਿਸਾਨ ਮਜ਼ਦੂਰ ਮੋਰਚੇ ਵਾਲੇ ਸਾਥੀ ਨੇ ਜਿਹੜੇ ਇਹ ਗੈਰ ਰਾਜਨੀਤਿਕ ਮੋਰਚਾ ਸੰਯੁਕਤ ਮੋਰਚਾ ਗੈਰ ਰਾਜਨੀਤਿਕ ਗੱਲ ਕਰਕੇ ਅਗਲੇ ਹੀ ਤਾਲਮਿਲ ਵਿੱਚ ਐਕਸ਼ਨ ਦੀ ਜਿਹੜੀ ਸੱਦੇ ਦੀ ਕਾਲ ਕਰਨੀ ਹੈ ਉਹਨਾਂ ਨਾਲ ਰਹਿ ਕਰਕੇ ਅਗਲੀ ਮੀਟਿੰਗ ਰੱਖਣਗੇ ਉਹਦੇ ਤੇ ਅਸੀਂ ਵਿਚਾਰ ਚਰਚਾ ਕਰਕੇ ਇਹਨੂੰ ਫਾਈਨਲ ਰੂਪ ਦੇਵਾਗੇ ਉਹ ਸਾਡੀ ਸੰਭਾਵਨਾ ਹੈ ਵੀ ਇੱਥੋਂ ਤੱਕ ਅਸੀਂ ਜਾਵਾਂਗੇ ਕਿਉਂਕਿ ਵੱਡੀ ਏਕਤਾ ਦੀ ਖਾਤਰ ਪਹਿਲਾਂ ਮੋਢ ਤੋਂ ਕਦਮ ਚੱਕੇ ਜਾਂਦੇ ਨੇ ਉਹਨਾਂ ਵਾਸਤੇ ਸਾਥੀਆਂ ਨੇ ਜਿਹੜਾ ਹੁਣ ਤੋਂ ਲੈ ਕੇ ਇਹਨਾਂ ਨਾਲ ਸਾਡੀਆਂ ਚਾਰ ਮੀਟਿੰਗਾਂ ਦੇ ਵਿੱਚ ਤੱਕ ਲਗਭਗ ਹੋ ਗਈਆਂ ਇਹਨਾਂ ਨਾਲ ਸਾਡੀਆਂ ਹੋਈਆਂ ਨੇ ਚਾਰ ਮੀਟਿੰਗਾਂ ਤੇ ਅਸੀਂ ਇਸ ਗੱਲ ਤੋਂ ਬਹੁਤ ਪੋਜੀਟਿਵ ਰੂਹੇ ਕੋਸੀ ਸੰਤੋਸ਼ਨਾ ਕੇ ਸਾਥੀਆਂ ਨੇ ਸਾਨੂੰ ਪੂਰਾ ਸਹਿਯੋਗ ਦਿੱਤਾ ਹੈ ਤੇ ਖਾਸ ਕਰਕੇ ਸੰਯੁਕਤ ਮੋਰਚਾ ਕਿਸਾਨ ਮਜ਼ਦੂਰ ਮੋਰਚੇ ਵਾਲਿਆਂ ਨੇ ਤੇ ਅਸੀਂ ਇਹ ਆਸ ਕਰਾਂਗੇ ਇਹ ਸੰਯੁਕਤ ਮੋਰਚਾ ਗੈਰ ਰਾਜਨੀਤਿਕ ਵਾਲੇ ਸਾਥੀਆਂ ਤੋਂ ਵੀ ਉਹ ਵੀ ਇਸ ਕਿਸਾਨੀ ਹਿੱਤਾਂ ਤੇ ਜਿਹੋ ਜਿਹੇ ਅਟੈਕ ਹੋ ਰਹੇ ਨੇ ਜਿਹੋ ਜਿਹੇ ਭਾਰਤ ਦੀ ਸਰਕਾਰ ਕਾਰਪੋਰੇਟਾਂ ਨੂੰ ਖੇਤੀ ਸੈਕਟਰ ਦੇ ਵਿੱਚ ਐਂਟਰ ਕਰਕੇ ਕਸਾਨਾਂ ਦੀਆਂ ਜ਼ਮੀਨਾਂ ਖੋਹਣ ਤੱਕ ਤੇ ਮੰਡੀਆਂ ਤੇ ਕਬਜ਼ਾ ਕਰਨ ਤੱਕ ਦੇ ਹਮਲੇ ਦਾ ਘਰਹੀ ਹੈ ਅਸੀਂ ਸਮਝਿਆ ਕਿ ਵੀ ਇਹ ਲੜਾਈ ਜਿਹੜੀ ਵੱਡੀ ਹੈ ਇਹ ਸਾਡੇ ਕਿਸੇ ਵੀ ਕੱਲਿਆਂ ਤੋਂ ਨਹੀਂ ਲੜ ਕੇ ਜਿੱਤੀ ਜਾਣੀ ਜਿੰਨਾ ਚਿਰ ਤੱਕ ਅਸੀਂ ਸਿਰ ਨਹੀਂ ਜੋੜਦੇ ਉਹਨਾਂ ਚਿਰ ਇਹ ਲੜਾਈ ਸਾਡੇ ਕੋਲੋਂ ਕਿਸੇ ਕਿਨਾਰੇ ਨਹੀਂ ਲੱਗਣੀ ਇਹ ਭਾਵਨਾ ਨੂੰ ਲੈ ਕੇ ਅੱਜ ਬਾਹਰ ਨੇ ਉਨ੍ਹਾਂ ਨਾਲ ਵੀ ਸਾਂਝ ਵਧਾਉਣ ਦੀ ਗੱਲ ਅੱਗੇ ਤੋਰਾਂਗੇ ਇਹ ਗੱਲ ਅਸੀਂ ਕੀਤੀ ਹੈ ਬਾਕੀ ਸਾਡੀ ਸਾਥੀ ਸਰਮੁਖ ਸਿੰਘ ਪਨੇਰ ਕਰਨਗੇ ਇਹ ਤੇ ਸਾਡੀ ਸੰਤਿਮਣ ਪਨੇਰ ਸਾਹਿਬ ਆ ਦੇਖਿਏ ਜਿਸ ਤਰ੍ਹਾਂ ਸੇ ਉਗਰਾਹਾ ਸਾਹਿਬ ਨੇ ਆਪਕੇ ਸਮਖਸ਼ ਬਾਤ ਰੱਖੀ ਹੈ ਹਮਾਰਾ 7 ਮੈਂਬਰੀ ਵਫਦ ਅਨ્ય ਸਾਥੀ ਵੀ ਥੇ ਅਰ ਇਧਰ 올 ਇੰਡੀਆ ਸਕੀਮ ਕਾ ਵਫਦ किसान मजदूर मोर्चा भारत का वफद आज मिला है और जिस तरह से आपको ज्ञात होगा कि हमारे कार्यक्रम थे 11 12 13 के तो जो दो फोरम आंदोलन कर रहे हैं खनौरी बॉर्डर पर इस समय समय की कुछ निर्ता ना होने के कारण वो साथी हमारे आ नहीं सके इसलिए हम समय निकाल कर आए और आज हमने गंभीर इस विषय के ऊपर लंबी चर्चा की है और एकता के लिए और हम लगभग तालमेल में जो देश भर में बुलावा दे सके आंदोलन के लिए उसके उसके निकट पहुंच गए हैं तो ये होना चाहिए आने वाले समय में क्योंकि एसकेएम हम नॉन पॉलिटिकल आज व्यस्त व्यस्त होने के कारण आ नहीं सका इसके लिए हमने ये हमारी अपने ओर से होगी कोशिश भी हम आगे उनसे बात कर कर आगे की मीटिंग तय करें और उसमें से जो आगे देशव्यापी एकता के संदर्भ में जो कार्यक्रम निकले वो पूरे देश भर के किसान मजदूर की भावना को अनुकूल निकले जो सब जानते हैं देश के किसान मजदूर सभी चाहते हैं सभी यूनियंस का एकता होना चाहिए पंजाबी भी चाहते हैं क्योंकि लोगों की भावना है कि आंदोलन जीता जाना चाहिए तो आंदोलन मांगों के ऊपर जीत कर निकले इसके लिए सामने सबको एकता अनिवार्य है इसकी हमने कोशिश की है और ये लगभग चार मीटिंगों के बाद लगभग हम हर मीटिंग में थोड़ा नजदीक चले गए आगे की मीटिंग में और नज़दीक चले गए आगे की मीटिंग में और नज़दीक चले गए और बातें को साफ करते गए और आप देखेंगे किस तरह से लगभग जिस तरह से हम चाहते हैं कि सभी संपूर्ण जैसे पहले आंदोलन में एकता रही उस तरह की एकता दिखे और हमें लगता है इस तरह की हमें आशा है इसमें हम सफल होंगे तो आज आज की मीटिंग का निष्कर्ष जो है ये निकल रहा है जो हम आपके समक्ष रखा है हाँ देखिए जो सरकार के साथ साथ हमारी मीटिंग है उसमें अभी डेपुटेशन तय होना हमने आज शाम की मीटिंग रखी हुई है और हमारे कल क्योंकि हम लोग फिर इधर शंभू पर ही इकट्ठे होंगे तो उसमें डेपुटेशन का स्वरूप आपके सामने आ जाएगा मैं एक बात सब सहमत हो तो एक भी बोल दूँ भी कल के जो सभी कार्यक्रम है हमारे शंभू पर बड़ी महापंचायत है आपके माध्यम से अपील है दोनों मोर्चों की ਪੀ ਵਹਾਂ ਅधिक से अधिक ਕਿਸਾਨ ਮਜ਼ਦੂਰ ਪਹੁੰਚੇ আর ਬੜਾ ਇਕੱਠ ਕਰੇ ਧੰਨਵਾਦ 15 ਸਭ ਡੱਲੇਵਾਲ ਸਾਹਿਬ ਪਹਿਲਾ ਵੀ ਜਦੋਂ ਪਟਿਆਲਾ ਦੇ ਵਿੱਚ ਸੀਗੇ ਉਹਨਾਂ ਜੱਥੇਬੰਦੀ ਉਦੋਂ ਵੀ ਨਹੀਂ ਸੀ ਆਈ ਕਿ ਆਦੇ ਵੀ ਨਹੀਂ ਕਿ ਉਹ ਸੀਰੀਅਸ ਨਹੀਂ ਹੈ ਗੱਲਬਾਤ ਲਈ ਜਾਂ ਉਹ ਇੱਕ ਤਾਂ ਨਹੀਂ ਚਾਹੁੰਦੇ ਨਹੀਂ ਐ ਨਹੀਂ ਹੈਗਾ ਮੈਂ ਤੁਹਾਨੂੰ ਪਹਿਲਾਂ ਗੱਲ ਕਹੀ ਆ ਵੀ ਅੱਜ ਉਹਨਾਂ ਦਾ ਆਪਣਾ ਆਫੀਸ਼ਲ ਬਿਆਨ ਆ ਪ੍ਰੈਸ ਦੇ ਵਿੱਚ ਵੀ ਅਸੀਂ ਇਕਤਾ ਨੂੰ ਲੈ ਕੇ ਪਹਿਲਾਂ ਵੀ ਸਹਿਯੋਗਦ ਸੀਗੇ ਇਕਤਾ ਨੂੰ ਲੈ ਕੇ ਅੱਗੇ ਵੀ ਸਹਿਯੋਗਦ ਰਹਾਂਗੇ

ਆਪਾਂ ਹੁਣੇ ਬਾਈ ਠੀਕ ਹੈ ਜੀ 14 ਤਰੀਕ ਨੂੰ ਮੀਟਿੰਗ ਹੈ ਅੱਜ ਪੁੱਛ ਰਹੇ ਹਾਂ ਹਾਂ ਠੀਕ ਹੈ ਮੈਂ ਕਹਿੰਦਾ ਤੁਹਾਡੀ ਗੱਲ ਠੀਕ ਹੈ ਐਸ ਮੀਟਿੰਗ 'ਚ ਜੇ ਸਾਰਾ ਕੁਝ ਮੁਕੰਮਲ ਨਾ ਹੋਊਗਾ ਤਾਂ ਅਗਲੀ ਜੀ ਹੋ ਜਾਊਗਾ ਠੀਕ ਹੈ ਜੀ ਮੀਟਿੰਗਾਂ ਤੇ ਹੁੰਦੀਆਂ ਰਹਿਣੀਆਂ ਠੀਕ ਹੈ ਸਰ ਆਪਣੀ ਕਾਲ ਦੇ ਦੀ ਹੈ ਕਿ 25 ਤਰੀਕ ਨੂੰ 101 ਮੈਂਬਰ ਦਾ ਡੈਲੀਗੇਸ਼ਨ ਜਾਏ ਆਪਕੋ ਜ਼ਿਆਦਾ ਉਮੀਦ ਨਹੀਂ ਹੈ ਪਰਸੋਂ ਦੀ ਐਸੀ ਬਾਤ ਨਹੀਂ ਦੇਖੀ ਹਮਨੇ ਬੋਲਾ ਕਿਆ ਹਮਨੇ ਬੋਲਾ ਇਹ ਹੈ ਵੀ ਅਗਰ ਵਾਰਤਾ ਮੇ ਕੋਈ ਨਿਸ਼ਕਸ਼ ਨਾ ਨਿਕਲਾ वार्ता आगे ना बढ़ी आगे बढ़ी कोई और वार्ता और भी मीटिंग हो सकती है अगर अगर वार्ता आगे ना बढ़ी उस पोजीशन में हम जत्था भेजने के बारे में देखते हैं मैं कहता हूं आपकी भावना अच्छी हमारी भी यही भावना हम तो इसी के दिशा में आगे बढ़ रहे ना भाई ਜਦੋਂ ਇਹ ਮੋਰਚਾ ਟੁੱਟਿਆ ਸੀ ਐਸਕੇਮ तकरीबन 12 ਦਸੰਬਰ ਨੂੰ ਟੁੱਟਿਆ ਸੀ ਜਿਸ ਤੋਂ ਬਾਅਦ ਤੁਹਾਡੇ ਸਾਹਮਣੇ ਇਲੈਕਸ਼ਨ ਤੇ ਲਾਈਟ ਚਲੇ ਗਏ ਪਰ ਦੰਦੇਵਾਲਾ ਤਾਂ ਬੜਾ ਸੰਗੀਨ ਇਲਜ਼ਾਮ ਲਾਇਆ ਸੀ 1500 ਕਰੋੜ ਦੇ ਵਿੱਚ ਮੋਰਚਾ ਵਿੱਚ ਕੀ ਆਏ ਨੇ ਕਿ ਉਸ ਤੇ ਵੀ ਕੋਈ ਗੱਲਬਾਤ ਹੋਈ ਕਿ ਉਹ ਇਲਜ਼ਾਮ ਸੀ ਜਾਂ ਉਹਦੇ ਵਿੱਚ ਸਚਾਈ ਸੀ ਜੇ ਸਚਾਈ ਸੀ ਤਾਂ ਕਿਹੜੇ ਕਿਸਾਨਾਂ ਕੋਲੇ ਪੈਸਾ ਪਹੁੰਚਿਆ ਜੇ ਇਲਜ਼ਾਮ ਸੀ ਤਾਂ ਦੰਦੇਵਾਲਾ ਸਾਬ ਉਸ ਨੂੰ ਸਪਸ਼ਟ ਕਰਨ ਦੇ ਨਹੀਂ ਦੇਖੋ ਜਿਹੜੇ ਸੰਦਰਭ ਵਿੱਚ ਅੱਜ ਬੈਠੇ ਹੈਗੇ ਆ ਠੀਕ ਹੈ ਜੀ ਕੋਈ ਗੱਲ ਅਜਿਹੀ ਮੈਨੂੰ ਲੱਗਦਾ ਹੱਥ ਜੋੜ ਕੇ ਪੀਲਾ ਹੀ ਨਹੀਂ ਕਰਨੀ ਚਾਹੀਦੀ ਆਪਾਂ ਸਾਰੀਆਂ ਗੱਲਾਂ ਡਿਸਕਸ ਕੀਤੀਆਂ ਵਾਂ ਅੰਦਰ ਵਾਲੀਆਂ ਗੱਲਾਂ ਅੰਦਰ ਰਹਿਣੀਆਂ ਚਾਹੀਦੀਆਂ ਬਾਹਰ ਵਾਲੀਆਂ ਗੱਲਾਂ ਬਾਹਰ ਹੋਣੀਆਂ ਚਾਹੀਦੀਆਂ ਇਸ ਕਰਕੇ ਇੰਨਾ ਸਵਾਲਾਂ ਤੋਂ ਹੱਥ ਹੱਥ ਜੋੜ ਕੇ ਬੈਠੀ ਬਚਣਾ ਚਾਹੀਦਾ ਪਰ ਕਿਸਾਨ ਤਾਂ ਲਗਾਤਾਰ ਡਿਮਾਂਡ ਕਰ ਰਹੇ ਹਾਂ ਹਾਂ ਠੀਕ ਹੈ ਨਹੀਂ ਚਲੋ ਇਹ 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 ਸਾਰਾ ਕੁਝ ਪਬਲਿਕ ਡੋਮੇਨ ਚ ਆ ਕਿਸਾਨ ਆਪੇ ਫੈਸਲਾ ਕਰਨਗੇ ਅਸੀਂ ਕੋਸ਼ਿਸ਼ ਕਰੀਏ ਸਾਡੀ ਬੇਨਤੀ ਇਹਨਾਂ ਸਵਾਲਾਂ ਤੋਂ ਬਚੀ ਪਵੇ। ਪਹਿਲਾਂ ਐਸਐਮਰ ਤੋ ਤੱਕ ਕੌਂਜੀ ਹੈ। ਪੁਨੇਰ ਸਾਹ ਜਿਹੜਾ ਟੁੱਟਿਆ ਸੀ ਪਹਿਲਾਂ ਜਿਹੜਾ ਜਿਹੜਾ ਦੁਬਾਰੇ ਤਾਲਮੇਲ ਬਣ ਰਿਹਾ। ਟੁੱਟਿਆ ਸੀ ਸਿਆਸਤ ਦੇ ਵਿੱਚ ਐਂਟਰੀ ਕਰਨਾ। ਲਿਖ ਦੇ ਵਿੱਚ ਸਿਆਸਤ ਐਂਟਰੀ ਬਾਰੇ ਕੀ ਵਿਚਾਰ ਚਰਚਾ ਹੋ। ਦੋ ਗੱਲਾਂ। ਕੁਝ ਵੀ ਪਿੱਛੇ ਰਹਿ ਗਏ ਅੰਦੋਲਨ ਦੇ ਜੋ ਵੀ ਸਬਕ ਨਿਕਲੇ ਸਬਕ ਕਹਿ ਸਕਦੇ ਨਾ ਪਾ। ਉਹ ਸਬਕਾਂ ਤੇ ਸਾਡੀ ਡਿਸਕਸ ਹੋਈ ਹੈ। ਇਹ ਸਾਰੀਆਂ ਗੱਲਾਂ ਤੇ ਚਰਚਾ ਹੋਈਏ ਅਜਿਹਾ ਅੱਗੇ ਤੋਂ ਨਹੀਂ ਹੋਊਗਾ ਹੁਣਾਂ ਦੇ ਜਿਕੇ ਇੱਕ ਇੱਕ ਦੀ ਜਿਹੜੀ ਗੱਲ ਹੈ ਕਿ ਕਿੱਥੋਂ ਪਹੁੰਚੀ ਆ ਜੀ ਇਹ ਤੇ ਬਿਨਾ ਨਹੀਂ ਗੱਲ ਬਣ ਸਕਦੀ ਕਿ ਆਉਣ ਵਾਲ ਸਮੇਂ ਦੇ ਵਿੱਚ ਕੋਈ ਕਿਸਾਨ ਸਾਰੇ ਜੀ ਇਕੱਠੇ ਹੁੰਦੇ ਆ ਕੋਈ ਤੁਹਾਡਾ politcal rank ਵੀ ਨਾਲ ਕੰਮ ਕਰੇਗਾ ਕਿਉਂਕਿ ਇੱਕ ਪਾਸੇ ਕਿਹਨੇ ਪਾਰਲੀਮੈਂਟ ਸਿਸਟਮ ਦੇ ਨਾਮ ਅਸਲੇ ਹੱਲ ਨਹੀਂ ਹੋਣੀ ਇਹ ਗ੍ਰਾਹਕ ਸਾਹਿਬ ਜਵਾ ਦੇ ਦੱਸੋ ਇਹ ਗਰਾਸਾ ਜਾਉਗੇ ਪਰ ਨਹੀਂ ਹਾਲ ਤਾਂ ਤੁਸੀਂ ਮੈਨੂੰ ਜਾਣ ਪੁੱਛਿਆ ਮੇਰੇ ਨਾਲ ਤਾਂ ਕੋਈ ਗੱਲ ਨਹੀਂ ਕਰਦਾ ਨਹੀਂ ਨਹੀਂ ਅਸੀਂ ਤੁਹਾਡੀ ਕੀਤੀ ਸੀ ਉਹਨਾਂ ਨੇ ਤੁਹਾਡੇ ਤੋਂ ਕਿਹਾ ਯੂਨੀਕ ਤਾਂ ਤੁਹਾਡੀ ਨਾਲ ਇਹ ਬਾਕੀ ਕਹਿੰਦਾ ਫੇਰ ਕਰਾਂਗੇ 1 ਟੂ 1 ਵੀ ਕਰ ਲੈਣਾ ਤੁਸੀਂ ਨਹੀਂ ਚੱਲ ਲਾਈਨ ਚੱਲ ਜੇਰੀ ਬੇਨਤੀ ਹੈ 1 ਟੂ 1 ਦੇ ਕਰਨਾ ਮੈਨੂੰ ਛੁੱਟੀ ਦੇ ਦਿਓ ਮੈਂ ਇੱਕ ਘਰ ਦੇ ਫੰਕਸ਼ਨ ਛੱਡ ਕੇ ਆਇਆ ਹਾਂ ਜੋ ਸਭ 14 ਤਰੀਕ ਦੀ ਮੀਟਿੰਗ ਨੂੰ ਲੈ ਕੇ ਤੁਹਾਡੇ ਨਾਲ ਕੋਈ ਗੱਲਬਾਤ ਨਹੀਂ ਕਿ ਤੁਹਾਡਾ ਨਹੀਂ ਹਾਲੇ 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 ਕੋਈ ਸਾਡੇ ਨਾਲ ਗੱਲਬਾਤ ਨਹੀਂ ਉਹ ਉਹ ਹਾਲੇ ਸਮਾਦ ਨੂੰ ਸੁਣਾ ਕੀ ਮੈਨੂੰ ਲੱਗਦਾ ਕਿ ਅਸੀਂ ਅੱਜ ਯੂਨਿਟੀ ਪ੍ਰੋਸੈਸ ਦੇ ਉੱਪਰ ਚਰਚਾ ਕੀਤੀ ਹੈ 14 ਦੀ ਮੀਟਿੰਗ ਦਾ ਅਜੰਡਾ ਹੈ ਨਹੀਂ ਸੀ ਉਹ ਸਾਡੇ ਸਾਥੀ ਕਰਨਗੇ ਉਹਨਾਂ ਨੇ ਜਾਣਾ ਯੂਨਿਟੀ ਵਾਲਾ ਬਿਲਕੁਲ ਬਿਲਕੁਲ ਸਿੰਪਲ ਯੂਨਿਟੀ ਪ੍ਰੋਸੈਸ 'ਚ ਅਸੀਂ ਜਿਹੜੀ ਚਰਚਾ ਕੀਤੀ ਹੈ ਜੋ ਪਹਿਲਾਂ ਕਿਹਾ ਕਿ ਅਸੀਂ ਇਸ ਦੇ ਵਿੱਚ ਇਸ ਗੱਲ ਦੇ ਨੇੜੇ ਪੁੱਜ ਗਏ ਕਿ ਅਸੀਂ ਕੀ ਕੋਈ ਕੋਈ ਕੋਆਰਡੀਨੇਟਿਡ ਸੱਦੇ ਦੇ ਸਕਦੇ ਹਾਂ ਪਰ ਕਿਉਂਕਿ ਤੀਸਰਾ ਫੋਰਮ ਅੱਜ ਵਿਅਸਤ ਹੈ ਬਿਜ਼ੀ ਹੈ ਉਨਾ ਨਾਲ ਇਹ ਸਾਥੀ ਜਾ ਕੇ ਰਿਪੋਰਟ ਕਰਨਗੇ ਆਪਸ ਚ ਰਲ ਮਿਲ ਕੇ ਕੋਈ ਸਾਂਝੀ ਡੇਟ ਅਗਲੀ ਮੀਟਿੰਗ ਦੀ ਰੱਖਾਂਗੇ ਜਿਸ ਚੀਜ਼ ਨੂੰ ਕਿਵੇਂ ਮਚਿਓਰ ਕੀਤਾ ਜਾ ਸਕਦਾ ਇਸ ਬਾਰੇ ਚਰਚਾ ਹੋਵੇਗੀ ਪਰ ਰਿੰਨ ਜੀ ਇੱਕ ਚਰਚਾ ਇਹ ਹੋਈ ਸੀ ਕਿ ਜਿਹੜਾ ਨਵਾਂ ਕਲੀਏ ਕਿ ਮੰਡੀ ਕਰਨ ਦਾ ਡਰਾਫਟ ਹੈਗਾ ਉਸ ਨੂੰ ਲੈ ਕੇ ਤੁਸੀਂ ਕਹਿ ਰਹੇ ਸੀ ਕਿ ਸਾਡੀ ਮੰਗ ਹੈ ਉਸ ਨੂੰ ਇੱਕ ਨੰਬਰ ਤੇ ਰੱਖਿਆ ਜਾਵੇ ਜਦੋਂ ਕਿ ਦੂਸਰੀ ਪੋਰਸ਼ੇ ਕਹਿ ਰਹੀ ਹੈ ਕਿ ਐਮਐਸਡੀ ਦੀ ਲੀਗਲ ਗਾਰੰਟੀ ਨੂੰ ਨਿਕਲਨ ਵਰਤੇ ਹੋਏਗਾ ਕਿ ਉਹ ਤੁਹਾਡੀ 13 ਨੰਬਰ ਤੋਂ ਮਾ ਕੇ ਕਿੰਨੀ ਕੱਗੇ ਵੱਧ ਪਈਆ ਸਾਨੂੰ ਦੱਸ। ਦੇਖੋ ਜਿਹੜਾ ਇਹ ਨੈਸ਼ਨਲ ਪਾਲਿਸੀ ਫਰੇਮਵਰਕ ਹੈ ਜਿਹੜਾ ਐਗਰੀਕਲਚਰ ਮਾਰਕੀਟਿੰਗ ਨੂੰ ਲੈ ਕੇ ਉਸ ਤੇ ਨਾ ਸਾਥੀਆਂ ਨੇ ਕਿਹਾ ਕਿ ਇਹ ਅਸੀਂ ਇਸ ਤੇ ਲੜਾਂਗੇ। ਇਹ ਰੱਖੀ ਹੈ। ਬਾਕੀ ਚੀਜ਼ਾਂ ਕੋਈ ਇਕਲੀ ਅਗਲੀ ਮੀਟਿੰਗ। ਕਿਉਂਕਿ ਅਸੀਂ ਲੜ ਤਾਂ ਸਰੋਂ ਪਹਿਲਾਂ ਵੀ ਰਹੀਆ ਗੱਲ ਕੀ ਫਰੇਮਵਰਕ ਦੀ ਕਿ ਲਾਈਨਿੰਗ ਚ ਕੀ ਚੀਜ਼ ਲੈ ਕੇ ਮੈਂ ਤੁਹਾਨੂੰ ਉਸੇ ਵਿੱਚ ਕਿਹਾ ਕਿ ਤਾਲਮੇਲ ਵਿੱਚ ਐਕਸ਼ਨਾਂ ਦੇ ਸੱਦੇ ਦੀਆਂ ਸੰਭਾਵਨਾਵਾਂ ਦੇ ਨੇੜੇ ਪਹੁੰਚੇ ਆ। ਤੁਸੀਂ ਜਿਹੜੇ ਕੁਐਸਚਨ ਕਰ ਰਹੇ ਹੋ ਉਹ ਲਗਭਗ ਐਨ ਜਿਹਨੂੰ ਕਹਿੰਦੇ ਮੁਕੰਮਲ ਖਾਤੇ ਪਹੁੰਚਣਦੇ ਆ ਇਹ ਸਟੈਪ ਵਾਈ ਸਟੈਪ ਕਰਨੀਆਂ ਆ ਬਿਲਕੁਲ ਤੁਸੀਂ ਜਦੋਂ ਅਸੀਂ ਜਮਨੇ ਤਿੰਨ ਤਿੰਨ ਪੜ੍ਹ ਕੇ ਕਮੇਟੀਆਂ ਨਹੀਂ ਸਵਾਲ ਲੈ ਲਓ ਨਾ ਉਦੋਂ ਵੀ ਇੱਕਦਾਰੇ ਕਮੇਟੀਆਂ ਬਣਾਈ ਤੁਸੀਂ ਇੱਕ ਕਮੇਟੀ ਦੇ ਵਿੱਚ ਸ਼ਾਮਲ ਸੀ ਕੋਈ ਦਰਸ਼ਨਪਾਲ ਜੀ ਨਾਲ ਗੱਲ ਕਰਦੇ ਜੀ ਕਿ ਇਹ ਤਾਂ ਸਰ ਨਾਲ ਗੱਲ ਨਹੀਂ ਕਿ ਇਹ ਢੱਲੇ ਉਹ ਜਿਹੜੀ ਰਿਪੋਰਟ ਬਣਾ ਕੇ ਅਸਕੇ ਨੂੰ ਪੇਸ਼ ਕੀਤੀ ਗਈ ਸੀ ਉਹ ਰਿਪੋਰਟ ਦੇ ਵਿੱਚ ਢੱਲੇ ਵਾਲ ਸਭ ਦਾ ਰੁਈਆ ਕੀ ਸੀ ਉਸ ਰਿਪੋਰਟ ਦੇ ਸਹਿਮਤੀ ਸੀ ਕਿ ਨਹੀਂ ਸੀ ਉਹ ਵੀ ਬੜਾ ਗੱਲ ਦੇਖੋ ਅਸੀਂ ਹੁਣ ਵੀ ਉਸੇ 6 ਮੈਂਬਰ ਕਮੇਟੀ ਦੇ ਪਾਰਟ ਆ ਜਿਹੜੀ ਗੱਲ ਵੀਰਨੇ ਸਵਾਲ ਕੀਤਾ ਜਾਂ ਹੋਰ ਕੀਤਾ ਹੈ ਜੇ ਕੁਐਸਚਨ ਹੈਗੇ ਤਾਂ ਅਸੀਂ ਕੋਆਰਡੀਨੇਟਡ ਐਕਸ਼ਨ ਤੱਕ ਪਹੁੰਚੇ ਠੀਕ ਹੈ ਕੋਆਰਡੀਨੇਟਡ ਐਕਸ਼ਨ ਮੀਨਸ ਕਿ ਡਿਫਰੈਂਸਸ ਰੱਖਦੇ ਹੋਏ ਵੀ ਕੋਲ ਦੇ ਸਾਂਝੇ ਸੱਦੇ ਦਿੱਤੇ ਜਾਂਦੇ ਪਰ ਹਰਦੂ ਸਿੰਘ ਮਾਫੀ ਡਿਫਰੈਂਸਸ ਰੱਖ ਪਲੀਜ਼ ਲੈਟ ਮੀ ਕੰਪਲੀਟ ਡਿਫਰੈਂਸਸ ਰੱਖਦੇ ਹੋਏ ਵੀ ਇਹਦਾ ਮਤਲਬ ਕੁਝ ਚੀਜ਼ਾਂ ਚ ਹਾਲੇ ਚੀਜ਼ਾਂ ਪੈਂਡਿੰਗ ਨੇ ਇਹ ਸਟੈਪ ਫੋਰਵਰਡ ਹੈ ਇੱਕ ਸਟੈਪ ਅੱਗੇ ਦਾ ਇਸ ਨੂੰ ਆਜ ਕਿਉਂਕਿ ਪਿਛਲੀ ਵਾਰੀ ਇੱਕ ਇਸ ਤਰ੍ਹਾਂ ਦਾ ਇਮਪ੍ਰੈਸ਼ਨ ਵੀ ਲੱਗ ਲੱਗ ਹੋਈ ਹੋਰ ਹੋਈ ਅਸੀਂ ਉਦੋਂ ਵੀ ਕਿਹਾ ਸੀ ਚੀਜ਼ਾਂ ਦੀ ਚੀਜ਼ਾਂ ਨੂੰ ਟਾਈਮ ਲੱਗਦਾ ਚੀਜ਼ਾਂ ਕਿਸੇ ਪਾਸੇ ਨੇ ਇੱਕ ਦੂਜੇ ਨਾਲ ਵਿਚਾਰ ਕੇ ਗੱਲਾਂ ਕਿ ਕਰਾਂਗੇ ਇਨ੍ਹਾਂ ਸਾਥੀਆਂ ਨੇ ਵਿਚਾਰ ਕੇ ਆਪਣੀ ਪੋਜੀਸ਼ਨ ਦੱਸੀ ਹੈ ਅਸੀਂ ਵਿਚਾਰ ਕੇ ਅਸੀਂ ਇੱਕ ਸਟੈਪ ਅੱਗੇ ਆ ਜਿਹੜਾ ਨਾਨ ਪੋਲੀਟੀਕਲ ਦੇ ਸਾਥੀਆਂ ਨਾਲ ਐਸਕੇਐਮ ਨਾਨ ਪੋਲੀਟੀਕਲ ਨਾਲ ਸਾਥੀ ਡਿਸਕਸ ਕਰਨਗੇ ਫਰਦਰ ਅਗਲੀ ਮੀਟਿੰਗ ਚ ਜਦੋਂ ਉਹ ਵੀ ਹਾਜ਼ਰ ਹੋਣਗੇ ਉਸ ਚੀਜ਼ਾਂ ਹੋਰ ਮਚਿਓਰ ਹੋਣ ਗਿਆ ਅਗਲੇ ਤੁਹਾਨੂੰ ਅੱਗੇ ਕੀ ਹੋਰ ਚੀਜ਼ ਹੋ ਸਕਦੀ ਹੈ ਉਹ ਵੇਖ ਲਈ ਵੀ ਰੱਖ ਲੋ ਇੱਕ ਅੱਧੀ ਗੱਲ ਸਰ ਜੇਬ ਹੋ ਗਿਆ ਵੀ ਘਟੂ ਘਟੂ ਹੋਰ 6 ਮਹੀਨੇ ਚੇਤ ਤਾਂ ਹੋ ਜੂਗੀ ਹੋਰ ਸਾਲ ਲੱਗਣੇ ਪਾਉਣ ਯਾਰ ਇਹ ਇੱਕ ਤਾਂ ਪ੍ਰੋਸੈਸ ਵਾਸਤੇ ਐਨੀ ਹੈ ਵੀ ਇੱਕ ਤਾਂ ਅਸਲੀਅਤ ਨਾਲ ਦੋ ਫਾਰਮਾਂ ਨਾਲ ਇੱਕ ਤਾਂ ਦਿਨ ਤੋਂ ਬਾਅਦ ਗੱਲ ਰੁਕ ਜੂਗੀ ਅਸੀਂ ਆਲ ਇੰਡੀਆ ਦੀ ਦਾ ਫਾਰਮ ਬਣਾਉਣਾ ਚਾਹੁੰਦੇ ਆ ਆਲ ਇੰਡੀਆ ਦੇ ਵਿੱਚ ਬਹੁਤ ਬੰਦੇ ਤੇ ਬੰਦੀਆਂ ਨੇ ਜਿਹੜੀਆਂ ਭਾਰਤ ਦੀਆਂ ਦੂਜੀਆਂ ਸਟੇਟਾਂ ਦੀਆਂ ਉਹ ਬਾਹਰ ਨੇ ਜਿਹੜਾ ਇਹ ਮਸੌਦਾ ਆਇਆ ਮੰਡੀ ਨੀਤੀ ਵਾਲਾ ਸਟੇਟਾਂ ਦੇ ਵਿੱਚ ਉਹਨਾਂ ਨੇ ਕਿਹਾ ਵੀ ਸਟੇਟਾਂ ਬਣਾ ਕੇ ਦਿਓ ਪ੍ਰੋਪੋਜ਼ਲ ਜਾਦੇ ਖਤਰਨਾਕ ਹੈ ਜਿਹੜਾ ਸੋਡਾ ਸਵਾਲ ਸੀ ਵੀ ਸਾਥੀ ਉਹ ਤੇ ਕੀ ਬੋਲਦੇ ਨੇ ਇਹ ਤੇ ਸਾਡਾ ਕੋਈ ਬਖਰੀਵਾ ਨਹੀਂ ਜਿਵੇਂ ਉਹਨਾਂ ਨੂੰ ਅਸੀਂ ਦੇਖ ਰਹੇ ਹਾਂ ਨਾ ਵੀ ਮੰਡੀ ਨੀਤੀ ਕੀ ਹੈ ਉਹ ਇਹ ਚੰਗੀ ਤਰ੍ਹਾਂ ਜਾਣਦੇ ਨਹੀਂ ਉਹ ਸਾਡੀ ਤੇ ਅਸੀਂ ਜਿਵੇਂ ਸਮਝਦੇ ਆ ਕਿ ਕਿੰਨੀ ਖਤਰਨਾਕ ਹੈ ਉਹ ਉਹਦੇ ਤੇ ਕੋਈ ਬਖਰੀਵਾ ਨਹੀਂ ਹੈ ਹਾਂ ਪੱਕੀ ਹੈ ਦੋਨੇ ਪਾਸਿਓਂ ਇਹ ਤੇ ਸਾਨੂੰ ਤੁਸੀਂ ਆਇਆ ਸਾਨੂੰ ਹਣ ਜਾਓ ਨਾ ਨਹੀਂ ਨਹੀਂ ਪਿਛਲੀ ਵਾਰ ਸਾ ਤੂੰ ਹੀ ਗੱਲ ਕਹੀ ਸੀ ਨਹੀਂ ਨਹੀਂ ਸਾਡੀ ਇਸ ਚੀਜ਼ ਨੂੰ ਕਰਕੇ ਡਿਫਰੈਂਸ ਬਿਲਕੁਲ ਬਿਲਕੁਲ ਉਹਨਾਂ ਨੇ ਸਹਿਮਤੀ ਨਹੀਂ ਪ੍ਰਗਟਾਈ ਇਹ ਕਹਿ ਰਹੇ ਸੀ ਅਸੀਂ ਸਹਿਮਤ ਸੁਣੋ ਸੁਣੋ ਗੱਲ ਸਾਡਾ ਸਵਾਲ ਇਹ ਇਸ ਕਰਕੇ ਤੁਸੀਂ ਕਹਿੰਦੇ ਪਹਿਲਾਂ ਤੁਸੀਂ ਬੋਲ ਜਾਓ ਬਾਅਦ ਚੋਂ ਬਿਆਨ ਤੁਹਾਡੇ ਨਾਲ ਨਹੀਂ ਮਿਲਦਾ ਤੁਸੀਂ ਮੰਨਦਾ ਕਰੀਏ ਕਲੀਅਰ ਕਰੀਏ ਕਲੀਅਰ ਕਰੀਏ ਕਲੀਅਰ ਮੰਨਦਾ ਕਲੀਅਰ ਕਰਦੇ ਆ ਵੇਖੋ ਜਦੋਂ ਕਰਕੇ ਜਿਹੜੀ ਗੱਲ ਦਾ ਫਰਕ ਹੁੰਦਾ ਜਿੰਨਾ ਚਿਰ ਹਾਂਜੀ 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 ਉਹਨਾਂ ਦੇ ਰੂਪ ਨੂੰ ਕਿਹਾ ਜਾਂਦਾ ਵੀ ਇਹ ਵਿਚਾਰ ਅਧਿਨ ਮੈਂ ਪਹਿਲਾਂ ਵੀ ਵਿਚਾਰ ਅਧਿਨ ਨਹੀਂ ਕਹੀ ਸੀ ਅੱਜ ਸਾਡੀ ਬਹੁਤ ਸਾਫ ਹੋ ਗਈ ਵੀ ਇਹ ਵਿਚਾਰਤ ਨਹੀਂ ਰਹੀ ਇਹ ਸਾਥੀ ਉਵੇਂ ਸੀਰੀਅਸਲੀ ਲੈਂਦੇ ਆ ਉਹਨੂੰ ਉਵੇਂ ਉਹ ਵਿਚਾਰ ਹੈ ਅਜੇ ਰੱਖਣੀ ਥਾਂ ਕਿੱਥੇ ਦੇਣਾ ਕੀ ਹੈ ਇਹ ਅਜੇ ਰਹਿੰਦੀ ਹੈ ਐ ਇਹ ਜ਼ਰੂਰੀ ਆ ਨਾ ਇਹ ਹੈ ਮਤਲਬ ਬਹੁਤ ਵੱਡੀ ਗੱਲ ਹੈ ਇਹ ਫਾਸ ਹੀ ਵੱਡੀ ਗੱਲ ਹੈ ਲੜਾਈ ਮੰਗਦੀ ਹੈ ਉਹ ਕਾਹ ਰੂਪ ਤੈਅ ਕਰਨੇ ਪਰ ਦੂਸਰੀ ਗੱਲ ਇੱਕ ਹੋਰ ਇੱਕ ਹੋਰ ਜਾਨ ਹਾਂਜੀ ਹੋਰ ਜਿਹੜਾ ਪਾਰਲੀਮੈਂਟਰੀ ਪੈਨਲ ਨੇ ਇੱਕ ਫਰਾਲੀ ਤੇ ਵੀ ਐਮਐਸਪੀ ਦੀ ਸੁਜੈਸ਼ਨ ਦਿੱਤੀ ਆ ਉਹ ਕਹਿੰਦੇ ਦੂਜੀਆਂ ਫਸਲਾਂ ਵਾਗਿਆਂ ਦੇ ਉੱਤੇ ਵੀ ਜਿਹੜੀ ਐਮਐਸਪੀ ਮਿਲਣੀ ਚਾਹੀਦੀ ਆ ਉਹ ਨੂੰ ਕਿਵੇਂ ਦੇਖੀ ਕਿ ਲੱਗਦਾ ਅਸੀਂ ਅਸੀਂ ਸਰਕਾਰ ਕਟੋਟ ਜਿਹੜਾ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਦਾ ਫੈਸਲਾ ਉਹਨੂੰ ਤਾਂ ਇੰਪਲੀਮੈਂਟ ਕਰ ਰਹੇ ਐਮਐਸਪੀ ਦੀ ਕਹਾਣੀ ਤਾਂ ਉਸ ਤੋਂ ਉਹਨੂੰ ਤਾਂ ਇੰਪਲੀਮੈਂਟ ਕਰ ਰਹੇ ਮੈਂ ਇਹ ਜ ਲੈ ਨਹੀਂ ਆ ਜੀ ਤੁਸੀਂ ਐਮਐਸਪੀ ਦੀ ਗੱਲ ਕਰਦੇ ਹੋ ਪਰ ਅਲੀ ਤੇ ਅਸੀਂ ਕਹਿੰਨਾ ਫਿਰ ਹੀ ਚੱਕ ਕੇ ਰਹਿ ਜੇ ਸਾਡਾ ਜੁਸ ਕਾ ਕੱਢੇ ਹੋ ਇੱਕ ਇੱਕ ਬੇਨਤੀ ਹੋ ਰਹਾ ਹੈ ਕੱਲ ਨੂੰ ਜੋ ਚਰਚਾ ਹੈ ਕੈਬਨਿਟ ਦੇ ਵਿੱਚ ਮੈਂ ਪੰਜਾਬ ਦੀ ਕੈਬਨਿਟ 'ਚ ਇੱਕ ਮੁੱਦਾ ਆ ਰਿਹਾ ਵੀ ਜਿਹੜੀ 1% ਦੇ ਨਾਲ ਅਸੀਂ ਜਿਹੜੀ ਫੈਮਿਲੀ ਦੇ ਵਿੱਚ ਬਲੱਡ ਰਿਲੇਸ਼ਨਸ 'ਚ ਅਸੀਂ ਆਪਣੀ ਪ੍ਰੋਪਰਟੀ ਟਰਾਂਸਫਰ ਕਰਾ ਸਕਦੇ ਸੀ ਉਹਦੇ 'ਚੋਂ 2.5% ਕਰਨ ਜਾ ਰਹੇ ਨੇ ਅਸੀਂ ਇਹਦਾ ਵਿਰੋਧ ਕਰਦੇ ਹਾਂ ਜੋ ਇਦਾਂ ਕਰਨੀ ਉਹਦਾ ਵਿਰੋਧ ਜ਼ਬਰਦਸਤ ਵਿਰੋਧ ਹੋਊਗਾ ਲਾਸਟ ਗੱਲ ਇਹ ਹੈ ਕਿ ਇਸੇ ਕਿਸਾਨ ਪਵਨ 'ਚ 15 ਤਰੀਕ ਨੂੰ ਐਸਕੇਐਮ ਪੰਜਾਬ ਚੈਪਟਰ ਦੀ ਮੀਟਿੰਗ ਹੋਣੀ ਹੈ ਜਿਸ 'ਤੇ ਅਸੀਂ ਰਿਪੋਰਟ ਵੀ ਕਰਾਂਗੇ ਅੱਜ ਦੀ ਸਾਰੀ ਮੀਟਿੰਗ ਦੀ ਔਰ ਜਿਹੜੀਆਂ ਬਾਕੀ ਸਾਡੀਆਂ ਜਿਹੜੇ ਕੌਜ਼ ਨੇ ਉਹਨੂੰ ਇੰਪਲੀਮੈਂਟ ਕਰਾਜੋ ਲਾਸਟ ਸਵਾਲ ਲੈ ਲਓ ਜੀ ਤੁਸੀਂ ਪਾਣੀ ਦਾ ਮੋਰਚਾ ਲਗਾਉਣ ਜਾ ਰਹੇ ਸੀ ਜਦੋਂ ਤੁਸੀਂ ਲਗਾਉਂਦੇ ਸੀ ਉਦੋਂ ਦੂਜੇ ਪਾਸੇ ਕਹਿ ਦਿੱਤੇ ਦੀ ਮੋਰਚਾ ਲਾਉਣਾ ਜੀ ਸਵਾਰ ਵੱਡ ਡਿਨਾਈ ਹੋਇਆ 2500 15 ਦੀ ਮੀਟਿੰਗ 'ਚ ਇਸੇ ਤੇ ਵਿਚਾਰ ਹੋਇਆ ਮੋਰਚਾ ਲੱਭੇ ਦਾ 15 ਦੀ ਮੀਟਿੰਗ ਸਾਰਾ ਕੋ ਵਿਚਾਰ ਕਰ ਸਕਦੇ ਸੀ ਦੂਜਾ ਜਥੇਬੰਦੀਆਂ ਜਾਂ ਹਾਂ 15 15 ਨੂੰ ਰੱਖੀ ਮੀਟਿੰਗ ਇਸੇ ਮੁਕਦੇ ਤੇ ਰਿਹਾ ਵੀ ਕਿ ਇੱਕ ਵਾਰ ਸੇਫਟੀ ਬਣਦੀ ਹੈ ਥਾਲ ਮੇਲ ਵਿੱਚ ਸੰਘਰਸ਼ ਕੀ ਪਰ ਹੁਣ ਤੱਕ ਉਹ ਜਿਹੜਾ ਦੋਵਾਂ ਫਰਮਾਂ ਤੋਂ ਦੇਖਿਆ ਜਾਵੇ ਜ਼ਿਆਦਾਤਰ ਪ੍ਰੋਟੈਸਟਰ ਤਾਲਮਿਲ ਵੀ ਕੀਤੀਆਂ ਫਿਰ ਅੱਜ ਇਹ ਸਮਝੌਤੇ ਵਾਲੀ ਗੱਲ ਨੇੜੇ ਲੱਗਦੀ ਦਿਖੀ ਨਹੀਂ। ਦੇਖੋ ਇੱਕ ਚੀਜ਼ ਹੈ ਕਿ ਖਾਲੇ ਤੱਕ ਐਸਕੇਮ ਐ ਸੱਚ ਨੈਸ਼ਨਲ ਲੈਵਲ ਤੇ ਤਾਲਮਿਲ ਮੇ ਨਹੀਂ। ਹਾਂ ਅਸੀਂ 13 10 13 ਤੇ 26 ਦਾ ਐਕਸ਼ਨ ਉਸੇ ਦਿਸ਼ਾ ਚੱਗੇ ਵਧਾਇਆ ਸੀ। ਇਹ ਇਕੱਠੇ ਕਰਨਗੇ ਦੋਨੋਂ ਕੋ। ਦੇਖੋ 10 ਜਨਵਰੀ ਪਿਲੰਗ ਚੁੱਕੇ ਚੁੱਕੇ ਇਹ। ਠੀਕ ਹੈ। ਇਹ ਅਸੀਂ ਅੱਗੇ ਵਧੇ ਸੀ ਅੱਜ ਉਸ ਚ ਹੋਰ ਇੱਕ ਸਟੈਪ ਅੱਗੇ ਵਧੇ ਆ ਲੈਟ ਅਸ ਵੇਟ ਇਹ ਸਾਥੀ ਐਸਕੇਮ ਨਾਨ ਪੋਲਿਟਿਕਲ ਨਾਲ ਵੀ ਚਰਚਾ ਕਰਨਾ ਹੈ ਅਗਲੀ ਮੀਟਿੰਗ ਚ ਆਵਾਂਗੇ ਉਹ ਵੀ ਸ਼ਾਵਲ ਹੋ ਜਾਣ ਬੈਟਰ ਵੇ ਨਾਲ ਮਚ्योर ਹੋਊਗੀ ਗੱਲ ਇੱਕ ਵਾਰ ਤੁਹਾਨੂੰ ਇੱਕ ਕਦਮ ਹੋਰ ਅੱਗੇ ਲੈ ਜਾਾਂਗੇ ਇੱਕ ਕਦਮ ਮੈਂ ਇੱਕ ਹੋਰ ਬੇਨਤੀ ਕਰਾਂ ਸਾਡੀ ਆਪੋ ਵਿੱਚ ਬਹੁਤ ਮੁੱਦਿਆਂ ਤੇ ਚਰਚਾ ਹੋਈ ਹੈ ਔਰ ਸਾਰੀ ਚਰਚਾ ਦੇ ਵਿੱਚੋਂ ਪੋਜ਼ਿਟਿਵਿਟੀ ਬਹੁਤ ਨਿਕਲੀ ਹੈ ਬਹੁਤ ਸਾਰੀਆਂ ਗੱਲਾਂ ਨੇ ਜਿਹੜੀਆਂ ਅਸੀਂ ਪਬਲਿਕ 'ਤੇ ਕਰਨੀਆਂ ਚਾਹੁੰਦੇ ਇਹ ਜਿਹੜੇ ਤੁਹਾਡੇ ਸਵਾਲ ਨੇ ਜਿਹੜਾ ਇੱਕ ਤਾਂ ਪਬਲਿਕ ਕਰ ਦੋ ਜੀ ਜਿਵੇਂ ਤੁਹਾਡਾ ਵੀ ਤੁਹਾਡੀ ਜਿੱਥੇ ਬੰਦੀ ਜਾਂਦੀ ਹੈ ਜਿਹੜਾ ਰਿਪੋਰਟ ਪੜਾਈ ਜਾਂਦੀ ਹੈ ਕੋਈ ਜੱਥੇ ਬੰਦੀ ਕੋਈ ਸਾਥੂ ਤੁਹਾਡਾ ਨਾਰਾਜ਼ ਹੋ ਕੇ ਜੱਥੇ ਬੰਦੀ ਰੱਦ ਬਣਾ ਲਿੰਦਾ ਉਹ ਵੀ ਇਸ ਕੇ ਅੰਦਰ ਇਸ ਤਰ੍ਹਾਂ ਦੇ ਦਾ ਨਾਨ ਕ੍ਰਿਟੀਕਲ ਚ ਚਲਾ ਜਾਂਦਾ ਇਹ ਜਿਹੜੀਆਂ ਜੱਥੇਵੀਆਂ ਹਰ ਹਫ਼ਤੇ ਜਾਂ 6 ਬਾਅਦ ਬੱਚਾ ਦੇ ਦਿੰਦੀਆਂ ਜੇ ਅੱਗੇ ਜਾ ਕੇ ਉਹਨਾਂ ਦਾ ਕੋਈ ਛੜਤ ਨੀਜ ਬੰਨ ਕੇ ਸ਼ਾਮਿਲ ਕਰਨ ਵਾਲੇ ਦੋਸਤੋ ਪਹਿਲੇ ਤਾਂ ਕੋਈ ਵੀ ਮਤਲਬ ਕਿ ਕਿਸੇ ਵੀ ਚੀਜ਼ ਤੇ ہمارا ਕੋਈ ਜਿਵੇਂ ਐਗਰੀਕਲਚਰ ਫਾਰਮਰਸ ਤੇ ਕੋਈ ਸ਼ੰਕਾ ਨਹੀਂ ਹੈ ਉਸ ਤੇ ਕੋਈ ਸ਼ੰਕਾ ਨਹੀਂ ਹੈ ਦੂਸਰੀ ਬਾਤ ਰਹੀ के पूरे देश के अंदर कॉल लागू करनी है उसी भी पे ऊपर तैयार हो रहा है उसी पर होगा कि जैसे पूरे देश के अंदर कोई कॉल लागू करनी है तो उस पर बात होगी कि कैसे लागू हो क्योंकि अलग अलग स्टेट का अलग अलग और जितने बन गए 83 हो गए जो जो ऐसे ही आपके मीडिया चैनल है दे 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 देखो डेमोक्रेसी है किसी नु डेमोक्रेसी आपके आपके मीडिया चैनल के बहुत से मीडिया चैनल नु जनाब एग्रीडेशन होना चाहिए मेरे जितने वीर तक एक लाख सब्सक्राइबर के लिए सोशल सोशल मीडिया पे भी आ रहे हैं एक जी एक इमिग्रेशन वाले दुखिए तौर पे सारे दुखिए जितने झंडा लेके बैठ गए मोमेनला झंडा लेके बैठ जन आज इलेक्ट्रॉनिक मीडिया वधया आज इलेक्ट्रॉनिक मीडिया वधया ਦਾ ਹੀ ਹੋਇਆ ਰਾਏ ਰਾਏ ਦਾ ਵੀ ਫਾਇਦਾ ਰਾਏ ਧੰਨਵਾਦ ਕਰੀਏ ਇੱਕ ਹੀ ਬੇਨਤੀ ਜਿਹੜਾ ਨਵਾਂ ਖੇਤੀ ਮੰਡੀ ਵਾਲਾ ਖਲੜਾ ਆ ਰਿਹਾ ਮੈਂ ਕਿਹਾ ਤਿੰਨੇ ਫਾਰਮ ਬੇਕ ਕੇ ਨੇ ਯਾਰ ਪੰਜਾਬ ਸਰਕਾਰ ਇਹਨੂੰ ਵਿਧਾਨ ਸਭਾ ਦਾ اجلاس ਸੱਦੇ ਅਰ ਉਹਦੇ ਵਿੱਚ ਕੱਲੀ ਚਿੱਠੀ ਨਾ ਲਿਖੇ ਵਿਧਾਨ ਸਭਾ ਦਾ اجلاس ਸੱਦ ਕੇ ਉਸ ਖਲੜੇ ਨੂੰ ਰੱਦ ਕਰੇ ਆਪਣਾ ਸਪਸ਼ਟ ਕਰੇ ਤਾਂ ਦੇਖੋ ਸੰਘਰਸ਼ ਹੋਇਆ ਇਸ ਚੀਜ਼ ਨੂੰ ਲੈ ਕੇ ਕੋਈ ਹਾਂਜੀ हां दिसगर्सी बैठे होऊंगा जी हो क्यों नहीं तो बैठे जनाब सड़क पे पहले कट्टीया में अटका सड़क पे ये आगे से साल हो गया बाकी भी ना ना जी सड़क पे ਤੁਸੀਂ ਉਹ ਵੀ ਆ ਜਾਂਦੇ ਹੋਏ ਆਪਣੇ ਤੁਸੀਂ 5 ਮਾਰਚ ਰੱਖੀ ਆ 5 ਮਾਰਚ ਰੱਖੀ ਸੜਕ ਤੇ ਕਦੋਂ ਬੈਠ ਚਲੋ ਜੀ ਧੰਨਵਾਦ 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 ਜੀ ਬੜੀ ਬੜੀ ਮਿਹਰਬਾਨੀ ਤੁਸੀਂ ਸਮਾਂ ਦਿੱਤਾ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਬਹੁਤ